ਅੱਜ ਫਿਲਮ ਆਈ ਹੈ ਸ਼ਾਹਕੋਟ ਕੀ ਦਿਖਾ ਰਿਹਾ ਵੀ ਹਿੰਦੁਸਤਾਨ ਦੇ ਅਹ, ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ। ਸਿਰਫ ਭਾਵਨਾ ਦਿਖਾਣੀ ਆ ਭਾਵਨਾ ਭੜਕਾਣੀ ਆ ਵੀ ਤਾਂ ਕਿ ਅਸੀਂ ਪੈਸਾ ਕਮਾ ਸਕੀਏ।
ਪਾਕਿਸਤਾਨ ਦੇ ਵਿੱਚ ਜਦੋਂ ਆਜ਼ਾਦ ਹੋਇਆ ਸੀ 1947 ਦੇ ਵਿੱਚ ਦੇਸ਼ ਆਜ਼ਾਦ ਪਾਕਿਸਤਾਨ ਬਣਿਆ ਹੈ, ਉਦੋਂ 12 ਤੋਂ 15% ਆਬਾਦੀ ਸੀ ਹਿੰਦੂ ਸਿੱਖਾਂ ਦੀ।
15% ਜੀ 15% ਬਿਲਕੁਲ
15% ਅੱਜ ਹੈਗੀ 2% ਆંકੜੇ ਦੇ ਹਿਸਾਬ ਨਾਲ। ਇਹਦੇ ਤੇ ਕੋਈ ਪ੍ਰੋਡਿਊਸਰ ਫਿਲਮ ਕਿਉਂ ਨਹੀਂ ਬਣਾਉਂਦਾ?
ਬੋਲ ਲਾਲੀ ਜੀ।
ਜਿਹੜੇ ਹਿੰਦੂ ਸਿੱਖ ਖਤਮ ਹੋ ਰਹੇ ਲਾਲੀ ਭਾਜੀ ਇਹਦੇ ਤੇ ਵੀ ਫਿਲਮ ਬਣਨੀ ਚਾਹੀਦੀ ਕਿ ਨਹੀਂ?
ਇਹ ਬੜੇ ਇੱਕ ਜਿਹੜਾ ਕਹਿ ਲਓ ਆਪਾਂ ਵਤਾਰਾ ਜਿਹੜਾ ਅ, ਇਹ ਘੜਿਆ ਜਾ ਰਿਹਾ ਨਾ ਇੱਕ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਇਹ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਵੀ ਤੁਸੀਂ ਆਹ ਚੀਜ਼ਾਂ ਦਿਖਾਓ ਤੁਹਾਨੂੰ ਪ੍ਰਮੋਟ ਕਰਾਂਗੇ ਤੁਹਾਨੂੰ ਪੈਸੇ ਬਣਨਗੇ।
ਲਾਲੀ ਲਾਲੀ
ਪਰ ਜਿਹੜਾ ਕੁਝ ਹਿੰਦੂ ਸਿੱਖਾਂ ਨਾਲ ਪਾਕਿਸਤਾਨ 'ਚ ਘਟਿਤ ਹੋਇਆ ਉਹਨੂੰ ਛੁਪਾਉਣਾ ਤਾਂ ਕਿ ਜਿਹੜੀਆਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਖਾਲਿਸਤਾਨੀ ਲਹਿਰਾਂ ਚੱਲਦੀਆਂ ਜਾਂ ਹੋਰ ਹੈ ਜਿਵੇਂ ਕਸ਼ਮੀਰ ਦੇ ਵਿੱਚੋਂ ਦੇਖੋ ਇਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ।
ਗੱਡੀ ਤੋਂ
ਇਹ ਕਹਿੰਦੇ ਆ ਮੁਸਲਮਾਨਾਂ ਦੇ ਨਾਲ ਜਿਹੜਾ ਉਹਨਾਂ ਨਾਲ ਸਾਡਾ ਪ੍ਰੇਮ ਹੈ ਹਿੰਦੂ ਨੂੰ ਆਪਦਾ ਵੈਰੀ ਸ਼ੋਅ ਕੀਤਾ ਜਾ ਰਿਹਾ ਹਮੇਸ਼ਾ।
ਜਿਹੜੀ
ਇਹ ਫਿਰ ਮੈਂ ਇੱਥੇ ਇੱਕ ਗੱਲ ਹੀ ਕਹੂੰਗਾ
ਉਹਦਾ ਉਹਦਾ
ਜਿਹੜੀ ਜਬਰਨ ਕੁੜੀਆਂ ਜਿਹੜੀ ਜਬਰਨ ਕੁੜੀਆਂ ਚੱਕ ਕੇ ਜਿਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ।
ਨਹੀਂ ਸਭ ਇਹਨਾਂ ਦੀ ਹਾਂ ਉਹ ਇੱਕ ਗੱਲ ਹੋਰ। ਪਾਕਿਸਤਾਨ ਮਤਲਬ ਸਿੱਖਾਂ ਨੂੰ ਗਿਣਨਾ ਸ਼ੁਰੂ ਕਰਤਾ ਇਹਨਾਂ ਨੇ। ਜਦ ਕਿ ਹਰ ਸਿੱਖ ਖਾਲਿਸਤਾਨ ਨਹੀਂ ਮੰਗਦਾ ਜੇ ਖਾਲਿਸਤਾਨ ਮੰਗਦਾ ਹੁੰਦਾ ਸਿੱਖ ਤੇ ਪੰਜਾਬ ਕਦੋਂ ਦਾ ਖਾਲਿਸਤਾਨ ਬਣਿਆ ਹੁੰਦਾ।
ਨਹੀਂ। ਹੈਗਾ
ਲੇਕਿਨ ਜਿਹੜੀ ਲੜਾਈ ਇਹਨਾਂ ਨੇ ਚਲਾਤੀ ਉਹ ਚਲਾਤੀ ਹਿੰਦੂ ਵਰਸਿਸ ਬਾਕੀ ਸਾਰੇ ਅੱਜ ਪਾਕਿਸਤਾਨ ਵਿਰੋਧੀ ਹੈ ਸਿਰਫ ਕਿਹਦਾ ਹਿੰਦੂਆਂ ਦਾ ਸੋ ਤਾਂ ਕਰਕੇ ਜਿਹੜੀ ਇਦਾਂ ਦੀ ਚੀਜ਼ਾਂ ਬਣਦੀਆਂ ਨੇ
ਬਾਕੀ ਸਭ ਹਿੰਦੂਆਂ ਦਾ।
ਸਾਨੀ ਸਾਹਿਬ
ਇਹਨਾਂ ਨੂੰ ਪ੍ਰਮੋਟ ਕਰਦੇ ਨੇ।
ਜਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।
ਬੰਮ ਬੰਮ।
ਭੋਲੇ।
ਬੰਮ ਬੰਮ।
ਭੋਲੇ।
ਸਾਨੀ ਸਾਹਿਬ ਇੱਕ ਗੱਲ ਦੇਖੀ ਆ ਜਦੋਂ ਵੀ ਨਾ ਪ੍ਰੋਡਿਊਸਰ ਫਿਲਮ ਬਣਾਉਂਦਾ ਆਪਣੇ ਫਾਇਦੇ ਲਈ ਇੱਕੋ ਚੀਜ਼ ਦਿਖਾਊਗਾ ਵੀ ਪਾਕਿਸਤਾਨ ਬੜਾ ਵਧੀਆ ਹੈ। ਇੱਕੋ ਚੀਜ਼ ਦਿਖਾਊਗਾ ਵੀ ਪਾਕਿਸਤਾਨ ਦਾ ਹਿੰਦੁਸਤਾਨੀਆਂ ਦਾ ਪ੍ਰੇਮ ਬਹੁਤ ਹੈ। ਆ ਫਿਲਮ ਆਈ ਹੈ ਸ਼ਾਹਕੋਟ। ਫਿਲਮ ਆਈ ਹੈ ਸ਼ਾਹਕੋਟ। ਕੀ ਦਿਖਾ ਰਿਹਾ ਵੀ ਹਿੰਦੁਸਤਾਨ ਦੇ ਅਹ, ਮੁੰਡੇ ਨੂੰ ਪਾਕਿਸਤਾਨ ਦੀ ਕੁੜੀ ਨਾਲ ਪ੍ਰੇਮ ਹੋ ਜਾਂਦਾ। ਸਿਰਫ ਭਾਵਨਾ ਦਿਖਾਣੀ ਆ ਭਾਵਨਾ ਭੜਕਾਣੀ ਆ ਵੀ ਤਾਂ ਕਿ ਅਸੀਂ ਪੈਸਾ ਕਮਾ ਸਕੀਏ। ਕੀ ਕਮਾ ਸਕੀਏ?
ਸਿਰਫ ਇਹਨਾਂ ਦਾ ਮੋਟਿਵ ਪ੍ਰਧਾਨ ਜੀ ਇਹੀ ਹੈ ਪੈਸਾ ਕਮਾ ਲਈਏ ਪਰ ਮੈਂ ਇੱਕ ਗੱਲ ਆ ਪ੍ਰਧਾਨ ਜੀ ਇੱਕ ਮੇਰੇ ਦਿਮਾਗ ਵਿੱਚ ਵੀ ਆਉਂਦੀ ਹੈ ਅਸੀਂ ਕਈ ਦਿਨਾਂ ਤੋਂ ਦੇਖ ਰਹੇ ਵੀ ਪੰਜਾਬੀ ਮੂਵੀ ਇੰਡਸਟਰੀ ਬਹੁਤ ਵੱਧ ਰਹੀ ਹੈ ਲੇਕਿਨ ਜਿਵੇਂ ਹੁਣ ਐਮਰਜੈਂਸੀ ਫਿਲਮ ਸੀ ਐਮਰਜੈਂਸੀ ਚੱਲੇ ਉਹਦਾ ਟ੍ਰੇਲਰ ਲਾਂਚ ਹੋਇਆ ਕੋਈ ਆਪੱਤੀਜਨਕ ਸ਼ਬਦ ਨਹੀਂ ਬੋਲਿਆ ਗਿਆ ਕੋਈ ਕੁਛ ਨਹੀਂ ਦਿਖਾਇਆ।
ਸਿਰਫ ਮੋਟਿਵ ਇਹੀ ਬੱਚੀ ਦਿਖਾ ਹਾਂਜੀ। ਹੂੰ ਹੂੰ। ਹੂੰ ਹੂੰ।
ਸਿਰਫ ਇੱਕ ਉਹ ਭਿੰਡਰਾਂ ਵਾਲੇ ਦੇ ਭੇਸ ਵਿੱਚ ਬੰਦਾ ਦਿਖਾਇਆ ਬੰਦਾ ਦਿਖਾਇਆ ਉਹਦਾ ਨਾਮ ਭਿੰਡਰਾਂ ਵਾਲਾ ਹੈਗਾ ਕਿ ਨਹੀਂ ਹੈਗਾ ਫਿਲਮ ਵਿੱਚ ਇਹ ਵੀ ਨਹੀਂ ਪਤਾ।
ਦਿਲ ਦਾ
ਠੀਕ ਹੈ ਇਹਨਾਂ ਨੇ ਉਹਦੇ ਤੇ ਵੀ ਵਿਰੋਧ ਕਰਤਾ ਉਹਦੇ ਤੇ ਸੈਂਸਰ ਬੋਰਡ ਨੇ ਰੋਕ ਵੀ ਲਾਤੀ ਸਰਕਾਰ ਨੇ ਰੋਕ ਲਾਤੀ। ਇੱਕ ਫਿਲਮ ਆਈ ਸੀ ਪੰਜਾਬੀ 1984 ਉਹਦੇ ਸਾਫ਼ ਸਾਫ਼ ਅੱਤਵਾਦੀਆਂ ਨੂੰ ਹੀਰੋ ਦਿਖਾਇਆ ਗਿਆ ਉਹਦੇ ਤੇ ਰੋਕ ਨਹੀਂ ਲੱਗਦੀ ਦੂਜੀ ਗੱਲ ਚਲੋ ਪਾਕਿਸਤਾਨ ਦੇ ਮੁੱਦੇ ਦੀ ਗੱਲ ਅੱਜ ਦੀ ਸ਼ਾਹਕੋਟ ਦੀ ਗੱਲ ਕਰੀਏ।
ਹੂੰ ਬਿਲਕੁਲ ਹੈ। ਨਹੀਂ ਲੱਗਦੀ
ਪਾਕਿਸਤਾਨ ਦੇ ਵਿੱਚ ਜਦੋਂ ਆਜ਼ਾਦ ਹੋਇਆ ਸੀ 1947 ਦੇ ਵਿੱਚ ਦੇਸ਼ ਆਜ਼ਾਦ ਪਾਕਿਸਤਾਨ ਬਣਿਆ ਹੈ, ਉਦੋਂ 12 ਤੋਂ 15% ਆਬਾਦੀ ਸੀ ਹਿੰਦੂ ਸਿੱਖਾਂ ਦੀ।
15% ਜੀ 15% ਬਿਲਕੁਲ।
15% ਅੱਜ ਹੈਗੀ 2% ਆંકੜੇ ਦੇ ਹਿਸਾਬ ਨਾਲ ਇਹਦੇ ਤੇ ਕੋਈ ਪ੍ਰੋਡਿਊਸਰ ਫਿਲਮ ਕਿਉਂ ਨਹੀਂ ਬਣਾਉਂਦਾ?
ਬੋਲ ਲਾਲੀ ਜੀ।
ਜਿਹੜੇ ਹਿੰਦੂ ਸਿੱਖ ਖਤਮ ਹੋ ਰਹੇ ਲਾਲੀ ਭਾਜੀ ਇਹਦੇ ਤੇ ਵੀ ਫਿਲਮ ਬਣਨੀ ਚਾਹੀਦੀ ਕਿ ਨਹੀਂ ਬਣਨੀ ਚਾਹੀਦੀ ਫਿਲਮ ਇਹ- ਇੱਕ ਮਿੰਟ ਇਹ ਫਿਲਮ ਬਣਾਉਂਦੇ ਨੇ ਉਹਦੇ ਤੇ ਜਿਹਦੇ ਤੇ ਲੋਕੀ ਇਮੋਸ਼ਨਲ ਹੋਣ
ਦੇਖੋ ਗੱਲ ਹੈਗੀ ਆ।
ਨਹੀਂ ਇੱਥੇ ਫਿਲਮ ਦੀ
ਅਸੀਂ ਇਮੋਸ਼ਨ ਲੋਕ ਆ ਵੀ ਫਿਲਮ ਵਿੱਚ ਪੈਸੇ ਕਮਾਣੇ ਇਹਨਾਂ ਦਾ ਮੋਟਿਵ ਸਿਰਫ ਪੈਸਾ ਕਮਾਣਾ ਰਿਐਲਿਟੀ ਦਿਖਾਣਾ ਨਹੀਂ
ਫਿਲਮ ਕੀ ਦਿਖਾਣੀ ਹੈ?
ਨਹੀਂ ਨਹੀਂ ਤੁਸੀਂ ਸਾਨੀ ਸਾਹਿਬ ਗੱਲ ਕੀਤੀ ਹੈ ਕਿ ਐਮਰਜੈਂਸੀ ਫਿਲਮ ਦੀ ਉਹਦੇ ਵਿੱਚ ਇੱਕ ਬੰਦੇ ਨੂੰ ਉਹ ਭਿੰਡਰਾਂ ਵਾਲਾ ਬਣਾਇਆ ਗਿਆ। ਉਹ ਬਣਾਇਆ ਪਹਿਲਾਂ ਗਿਆ ਯਾਰ ਭਿੰਡਰਾਂ ਵਾਲਾ ਹੈਗਾ ਨਹੀਂ ਸੀ।
ਹਾਂ ਸੀਗਾ ਹੀ।
ਅਸੀਂ ਆਪਣੇ 60 ਸਾਲ ਦੀ ਮੇਰੀ ਉਮਰ ਆ ਬੇਸਿਕਲੀ ਅਸੀਂ ਵੇਖਿਆ
ਯਾਰ ਬੇਸਿਕਲੀ ਸੱਚ ਤੋਂ ਭਜਦੇ ਨੇ ਭਾਜੀ ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਇਹ ਜਿਹੜੇ ਇਹ ਜਿਹੜੇ ਇੱਕ ਬਣ ਗਏ ਇਹ ਸੱਚ ਤੋਂ ਭਜਦੇ ਨੇ
ਉਹ ਭਾਜੀ ਦੇਖੋ ਮੀਡੀਆ
ਉੱਥੇ ਭਾਰਤ ਜਿੰਦਾਬਾਦ ਫਿਲਮ ਦਿਖਾਇਆ ਸੀ ਇਹ ਫਿਲਮ ਦਿਖਾਇਆ ਪਾਕ ਭਾਰਤ ਮੁਰਦਾਬਾਦ ਉੱਥੇ ਨਾਅਰੇਬਾਜ਼ੀ ਸੀ ਭਾਰਤ ਜਿੰਦਾਬਾਦ ਤਾਂ ਬਹਿਣ ਲੱਗੀ ਇੱਥੇ ਨਾਲ ਪਾਕਿਸਤਾਨ ਜਿੰਦਾਬਾਦ ਦੇ ਨਾਅਰੇਬਾਜ਼ੀ ਕੀਤੀ ਗਈਆਂ ਨੇ
ਹਾਂ ਮੁਰਦਾਬਾਦ। ਇੱਥੇ ਭਾਰਤ ਮੁਰਦਾਬਾਦ ਹੈ ਇਹ ਚੱਲ ਜੂਗੀ ਇਹ ਤੇ ਚੱਲ ਜਾਣੀ ਹੈ।
ਇਹਦੇ ਇਹ- ਇਹਦੇ ਟੰਡਨ ਸਾਹਿਬ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਸੀ ਇਹ ਪੈਸੇ ਦੇ ਨਾਲ ਨਾਲ ਜਿਹੜਾ ਇਹਨਾਂ ਦਾ ਮੋਟਿਵ ਹੈ ਨਾ ਇਹ ਬੜੇ ਇੱਕ ਜਿਹੜਾ ਕਹਿ ਲਓ ਆਪਾਂ ਵਤਾਰਾ ਜਿਹੜਾ ਅਹ, ਇਹ ਇੱਕ ਘੜਿਆ ਜਾ ਰਿਹਾ ਨਾ ਇੱਕ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਇਹ ਸੋਚੀ ਸਮਝੀ ਪਲੈਨਿੰਗ ਦੇ ਤਹਿਤ ਵੀ ਤੁਸੀਂ ਆਹ ਚੀਜ਼ਾਂ ਦਿਖਾਓ ਤੁਹਾਨੂੰ ਪ੍ਰਮੋਟ ਕਰਾਂਗੇ ਤੁਹਾਨੂੰ ਪੈਸੇ ਬਣਨਗੇ।
ਪਲਾਨੀ ਪਲਾਨੀ
ਪਰ ਜਿਹੜਾ ਕੁਝ ਹਿੰਦੂ ਸਿੱਖਾਂ ਨਾਲ ਪਾਕਿਸਤਾਨ 'ਚ ਘਟਿਤ ਹੋਇਆ ਉਹਨੂੰ ਛੁਪਾਉਣਾ ਤਾਂ ਕਿ ਜਿਹੜੀਆਂ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਖਾਲਿਸਤਾਨੀ ਲਹਿਰਾਂ ਚੱਲਦੀਆਂ ਜਾਂ ਹੋਰ ਹੈ ਜਿਵੇਂ ਕਸ਼ਮੀਰ ਦੇ ਵਿੱਚੋਂ ਦੇਖੋ ਉਹਨਾਂ ਨੂੰ ਸਪੋਰਟ ਕੀਤੀ ਜਾ ਰਹੀ ਹੈ।
ਕਟੀ ਤੋਂ
ਇਹ ਕਹਿੰਦੇ ਆ ਮੁਸਲਮਾਨਾਂ ਦੇ ਨਾਲ ਜਿਹੜਾ ਉਹਨਾਂ ਨਾਲ ਸਾਡਾ ਪ੍ਰੇਮ ਹੈ ਹਿੰਦੂ ਨੂੰ ਆਪਦਾ ਵੈਰੀ ਸ਼ੋਅ ਕੀਤਾ ਜਾ ਰਿਹਾ ਹਮੇਸ਼ਾ।
ਇਹ ਫਿਰ ਮੈਂ ਇੱਥੇ ਇੱਕ
ਉਹਦਾ ਉਹਦਾ
ਜਿਹੜੀ ਜਬਰਨ ਕੁੜੀਆਂ ਜਿਹੜੀ ਜਬਰਨ ਕੁੜੀਆਂ ਚੱਕ ਕੇ ਜਿਹਨਾਂ ਨੂੰ ਮੁਸਲਮਾਨ ਬਣਾਇਆ ਜਾ ਰਿਹਾ।
ਗੱਲ ਹੀ ਕਹੂੰਗਾ ਨਹੀਂ ਨਹੀਂ ਥ- ਇਹਨਾਂ ਦੀ ਹਾਂ ਉਹ ਇੱਕ ਗੱਲ ਹੋਰ ਤਾਂ ਪਾਕਿਸਤਾਨ ਦੀ ਗੱਲ ਤੇ ਇੱਕ ਗੱਲ ਹੋਰ ਆਂਦੀ ਭਾਜੀ ਵੀ ਜਿਹੜਾ ਪਾਕਿਸਤਾਨ ਵੀ ਅੱਜ ਦੀ ਡੇਟ ਵਿੱਚ ਇੰਟਰਨੈਸ਼ਨਲ ਲੈਵਲ ਤੇ ਅ, ਇੰਡੀਆ ਦੇ ਅਗੇਂਸਟ ਹੈ ਸਭ ਨੂੰ ਪਤਾ 1947 ਤੋਂ। ਲੇਕਿਨ ਅੱਜ ਦੀ ਡੇਟ ਸਿਨੈਰੀਓ ਕੀ ਬਣ ਰਿਹਾ ਜਿਵੇਂ ਗੁਰਵੰਤ ਸਿੰਘ ਪੰਨੂ ਦਾ ਬਿਆਨ ਆ ਗਿਆ। ਰਾਹੁਲ ਗਾਂਧੀ ਦੇ ਬਿਆਨ ਦੇ ਨਾਲ ਵੀ ਧਾਰਾ 370 ਦੇ ਵਿੱਚ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਉਹਨੇ ਅਹ, ਰੱਖਿਆ ਮੰਤਰੀ ਨੇ ਬਿਆਨ ਦਿੱਤਾ ਪਾਕਿਸਤਾਨ ਦੇ। ਅਸੀਂ ਰਾਹੁਲ ਗਾਂਧੀ ਦੀ ਸੋਚ ਨਾਲ ਸਹਿਮਤ ਹਾਂ।
ਹੂੰ
ਬੇਸਿਕਲੀ ਹੋ ਕੀ ਰਿਹਾ ਹਿੰਦੁਸਤਾਨ ਦੇ ਵਿੱਚ ਇੰਡੀਆ ਦੇ ਵਿੱਚ ਵੀ ਪਹਿਲਾਂ ਤਾਂ ਇੰਡੀਆ ਦੇ ਵਿਰੋਧ ਨਹੀਂ ਰਹਿ ਗਿਆ ਪਾਕਿਸਤਾਨ ਪਾਕਿਸਤਾਨ ਵਿਰੋਧੀ ਰਹਿ ਗਿਆ ਹਿੰਦੂਆਂ ਦਾ।
ਹੂੰ
ਅੱਜ ਦੇ ਡੇਟ ਵਿੱਚ ਖਾਲਿਸਤਾਨੀ ਹਮਾਇਤੀ ਹੋ ਗਿਆ। ਖਾਲਿਸਤਾਨ ਮਤਲਬ ਸਿੱਖਾਂ ਨੂੰ ਗਿਣਨਾ ਸ਼ੁਰੂ ਕਰਤਾ ਇਹਨਾਂ ਨੇ। ਜਦ ਕਿ ਹਰ ਸਿੱਖ ਖਾਲਿਸਤਾਨ ਨਹੀਂ ਮੰਗਦਾ।
ਨਹੀਂ ਹੈਗਾ।
ਜੇ ਖਾਲਿਸਤਾਨ ਮੰਗਦਾ ਹੁੰਦਾ ਸਿੱਖ ਤਾਂ ਪੰਜਾਬ ਕਦੋਂ ਦਾ ਖਾਲਿਸਤਾਨ ਬਣਿਆ ਹੁੰਦਾ। ਲੇਕਿਨ ਜਿਹੜੀ ਲੜਾਈ ਇਹਨਾਂ ਨੇ ਚਲਾਤੀ ਉਹ ਚਲਾਤੀ ਹਿੰਦੂ ਵਰਸਿਸ ਬਾਕੀ ਸਾਰੇ।
ਬਾਕੀ ਸਾਰੇ।
ਅੱਜ ਪਾਕਿਸਤਾਨ ਵਿਰੋਧੀ ਹੈ ਸਿਰਫ ਕਿਹਦਾ ਹਿੰਦੂਆਂ ਦਾ ਸੋ ਤਾਂ ਕਰਕੇ ਜਿਹੜੀ ਇਦਾਂ ਦੀ ਚੀਜ਼ਾਂ ਬਣਦੀਆਂ ਨੇ
ਹਿੰਦੂਆਂ ਦਾ।
ਸਾਨੀ ਸਾਹਿਬ ਗੱਲ ਆਈ ਫਿਲਮ ਤੇ।
ਇਹਨਾਂ ਨੂੰ ਪ੍ਰਮੋਟ ਕਰਦੇ ਨੇ। ਹਾਂ।
ਇਹ ਵਿਖਾਉਂਦੇ ਆ ਕਿ ਮੁਸਲਮਾਨ ਜਿਹੜਾ ਉਹ ਬੜਾ ਸੱਚਾ ਸੁਥਰਾ ਸਾਫ ਸੁਥਰਾ ਬੰਦਗੀ ਇਨਸਾਨ ਆ। ਫਿਲਮਾਂ ਵਿੱਚ ਵੇਖੋ ਵਿਖਾਉਂਦੇ ਆ ਕਿ ਹਿੰਦੂ ਚੋਰ ਮੁਸਲਮਾਨ ਜਿਹੜਾ ਉਹ ਸ਼ਹੀਦੀ ਦੇਗਾ। ਜੇ ਕਿਸੇ ਅਫਸਰ ਨੂੰ ਗੋਲੀ ਵੱਜੇਗੀ ਮੁਸਲਮਾਨ ਅੱਗੇ ਆ ਗਿਆ।
ਨਾ
ਹੈ? ਗਦਾਰੀ ਕੀਤੀ ਤੇ ਹਿੰਦੂ ਨੇ ਕੀਤੀ।
ਚੰਗਾ ਚੰਗਾ ਬਿਲਕੁਲ ਦਿਖਾਇਆ ਜਾਂਦਾ ਹੈ।
ਉਹ ਕਿਉਂ? ਕਿਉਂਕਿ ਸਾਡਾ ਜਿਹੜਾ ਸਾਡੀ ਜਿਹੜੀ ਇੰਡਸਟਰੀ ਆ ਮਾਫੀਆ ਇੰਡਸਟਰੀ ਆ ਉਹਦੇ ਤੇ ਸਾਰੀ ਇੰਡਸਟਰੀ ਤੇ ਮੁਸਲਮਾਨਾਂ ਨੇ ਕਬਜ਼ਾ ਕੀਤਾ ਦਾ
ਨੀਵਾਂ ਦਿਖਾਣਾ ਨਹੀਂ ਮੰਗਦਾ ਕਬਜ਼ਾ ਕੀਤਾ ਹੈ।
ਸਾਡੇ ਗੋਬਿੰਦਾ ਤੇ ਆਪਣਾ ਨਾਂ ਕੀ ਕ੍ਰਿਸ਼ਨਾ ਕਪੂਰ ਦੀ ਕਿੱਡੀ ਜੋੜੀ ਚੱਲਦੀ ਸੀ। ਕਿੰਨੀਆਂ ਫਿਲਮਾਂ ਆਈਆਂ। ਪ੍ਰੋਡਿਊਸਰਾਂ ਨੂੰ ਬਰਦਾਸ਼ਤ ਨਹੀਂ ਹੋਏਗਾ। ਹਿੰਦੂ ਮੁੰਡਾ ਅੱਗੇ ਵਧ ਗਿਆ। ਹਿੱਟ ਫਿਲਮਾਂ ਉਹਨੇ ਮੁ- ਉਹਦੇ ਨਾਲੋਂ ਬਾਲੀਵੁੱਡ ਵਾਲਿਆਂ ਨੇ
ਅੱਜ ਵੀ ਬਾਲੀਵੁੱਡ ਦੇ ਦੇਖੇ ਤੇ ਇੱਕ ਕਮਿਊਨਿਟੀ ਦਾ ਹੀ ਰਾਜ
ਯਾਰ ਫਿਲਮ
ਉਹਦੇ ਨਾਲੋਂ ਚੁੱਕ
ਹੈ
ਫਿਲਮ ਬਣਾਣੀ ਹੈ ਫਿਲਮ ਬਣਾਣੀ ਹੈ ਇਹ ਕਿਉਂ ਨਹੀਂ ਬਣਾਉਂਦੇ ਵੀ ਜਿਹੜੇ ਪਾਕਿਸਤਾਨ ਦੇ ਬਾਰਡਰ ਦੇ ਉੱਤੇ ਸਾਡੇ ਹਿੰਦੁਸਤਾਨ ਦੇ ਸਿਪਾਹੀ ਮਾਰਦੇ ਪਏ
ਕੇ ਸਲਮਾਨ ਖਾਨ ਨਾਲ ਜੋੜ- ਜੋੜਤਾ
ਮਾਰ ਉਹਦੇ ਤੇ ਫਿਲਮ ਬਣਾਓ।
ਪਾਕਿਸਤਾਨ ਦੀ ਮਿਲਟਰੀ ਉਹਨਾਂ ਦੇ ਪਰਿਵਾਰਾਂ ਦਾ ਹਾਲ ਕਿਉਂ ਨਹੀਂ ਦਿਖਾਉਂਦੇ ਕਿਉਂਕਿ ਉੱਥੇ ਪੈਸਾ ਵੀ ਮਿਲਣਾ
ਬਿਲਕੁਲ ਬਿਲਕੁਲ ਕਦੀ ਤੁਸੀਂ ਅੱਤਵਾਦੀਆਂ ਦੇ ਵਿਰੋਧ ਗਾਣਾ ਵਾਸਤੇ ਵੀਡੀਓ ਬਣਾਉਂਦੇ ਹੋ।
ਤਾਂ-
ਸਿਰਫ ਇੱਕ ਕਮਿਊਨਿਟੀ ਨੂੰ ਖੁਸ਼ ਕਰਨ ਲਈ ਵੀਡੀਓ ਬਣਾਉਂਦੇ ਹੋ ਪੰਜਾਬ
ਵਾਹ ਵਾਹ
ਨਹੀਂ ਨਹੀਂ ਇੱਕ ਇੱਕ ਗੱਲ ਹੋਰ ਹੈ ਇਹ ਸਾਡਾ ਜਿਹੜਾ ਸਿੱਖ ਸਮਾਜ ਹੈ ਉਹਨੂੰ ਵੀ ਮਿਸਗਾਈਡ ਕੀਤਾ ਜਾ ਰਿਹਾ।
ਦੇ ਖਾਸ ਕਰਕੇ।
ਅੱਜ ਜਦੋਂ ਅਸੀਂ ਉਂਝ ਤਾਂ ਗੱਲ ਕਰਬਾ- ਕਰਦੇ ਆਂ ਵੀ ਹਿੰਦੁਸਤਾਨ ਜਿਹੜਾ ਮੁਲਕ ਹੈ ਇਹਦੇ ਲਈ 90% ਸ਼ਹੀਦੀਆਂ ਜਿਹੜੀਆਂ ਸਿੱਖਾਂ ਦੀਆਂ। ਠੀਕ ਹੈ?
ਬਾਈਕਾਟ ਜੀ ਫਿਲਮ ਦਾ ਬਾਈਕਾਟ
ਪਰ ਜਦੋਂ ਜਦੋਂ ਇੱਕ ਚੀਜ਼ ਦੇਖੀ ਜਾਵੇ ਜਿਹੜੇ ਸਿੱਖਾਂ ਦੀਆਂ ਉੱਥੇ ਕੁਰਬਾਨੀਆਂ ਹੁੰਦੀਆਂ ਬਾਰਡਰਾਂ ਤੇ ਹਾਂਜੀ?
ਹੂੰ
ਤੇ ਉਹਨਾਂ ਦੀਆਂ ਜਿਹੜੀਆਂ ਸ਼ਹੀਦੀਆਂ ਕਿਹਨਾਂ ਕਾਰਨ ਹੁੰਦੀਆਂ ਉਹ ਕੌਣ ਦਿਖਾਊਗਾ?
ਸਾਰਿਆਂ ਪਹਿਲਾਂ ਤੇ ਪਾਠਕ ਸਾਹਿਬ ਆਹ ਤੇ ਕਰਤਾ ਆਪਾਂ ਬਾਈਕਾਟ
ਬਿਲਕੁਲ ਪੂਰਾ
ਬਾਈਕਾਟ ਜੀ ਬਿਲਕੁਲ ਬਾਈਕਾਟ
ਹੁਣ ਸਾਰੇ ਜਿਹੜੇ ਇੰਡਸਟਰੀ ਇਹ ਜਿਹੜੇ ਸਿਨੇਮੇ ਘਰ ਆ ਉਹਨਾਂ ਨੂੰ ਦਿਓ ਇੱਕ
ਬਾਈਕਾਟ
ਨੋਟਿਸ
ਅਲਟੀਮੇਟ
ਹਾਂ।
ਹੂੰ
ਵੀ ਜਿਹੜਾ ਸਿਨੇਮਾ ਘਰ ਆਹ ਫਿਲਮ ਨੂੰ ਬੁਲਾਏਗਾ ਉਹ ਆਪਣੇ ਨੁਕਸਾਨ ਦਾ ਜ਼ਿੰਮੇਵਾਰ
ਹੂੰ
ਆਮ ਜਿਵੇਂ
ਆਪ
ਖੁਦ ਹੋਏਗਾ।
ਖੁਦ ਹੋਏਗਾ
ਔਰ ਇੱਕ ਵਾਰੀ ਇੱਕ ਅੱਧਾ ਕਾਂ ਮਾਰ ਕੇ ਟੰਗਣਾ ਪੈਣਾ ਤਾਂ ਸਨਾਤਨ ਨੂੰ ਇਨਸਾਫ ਮਿਲਣਾ। ਨਹੀਂ ਤੇ ਇਹਨਾਂ ਨੇ ਸਨਾਤਨ ਨੂੰ ਨੀਵਾਂ ਵਿਖਾਈ ਜਾਣਾ ਜੇ ਤੇ ਆਪਣਾ ਜਿਹੜੀ ਕਮਿਊਨਿਟੀ ਨੂੰ ਉੱਪਰ ਚੁੱਕੀ ਜਾਣਾ ਜੀ
ਤੇ ਦੇਖੋ ਨਾ ਪੰਜਾਬੀ ਫਿਲਮਾਂ 'ਚ ਕੀ ਹੈ? ਪੰਡਤ ਜੀ ਨੂੰ ਕੀ ਕਹਿੰਦੇ? ਉਹ ਬਣਦਾ।
ਇਧਰ ਆ।
ਇਧਰ ਆ ਉਹ ਪੰਡਤ ਉਹ ਕਰਕੇ ਜਦ ਕਿ ਸਾਡੇ ਸਮਾਜ ਦੇ ਵਿੱਚ ਬ੍ਰਾਹਮਣ ਦਾ ਇੱਕ ਉੱਚ ਪੰਡਤ ਜੀ ਇੱਕ ਉੱਚ ਪਦ ਹੈ ਉੱਚ ਪਦਵੀ ਹੈ ਤੇ ਉਹਨੂੰ ਕਹਿਣਾ ਉਹ ਪੰਡਤਾ ਉਹ ਬਾਹਮਣਾ
ਪੰਡਤ ਜੀ।
ਅਤੇ ਮੁਸਲਮਾਨ ਕਹਿਣਗੇ ਖਾਨ ਸਾਹਿਬ
ਗੱਲ ਸੁਣ ਉਹ ਪੰਡਦਾ ਨਹੀਂ ਗੱਲ ਸੁਣ। ਸੋ ਏਦਾਂ ਦੀਆਂ ਚੀਜ਼ਾਂ ਜਿਹੜੀਆਂ ਉਹਨਾਂ ਵਿੱਚ ਏਦਾਂ ਦਾ ਕਹਿ ਨਹੀਂ ਉਹ ਮੌਲਵੀ ਇੱਧਰ ਆ ਉਹ ਗ੍ਰੰਥੀ ਇੱਧਰ ਆ ਕਹਿ ਜਾਂਦਾ ਕਿਸੇ
ਉਹਦੇ ਵਿੱਚ ਮੁੱਖ ਕਾਰਨ ਸਾਨੀ ਸਾਹਿਬ ਉਹਦੇ ਵਿੱਚ ਉਹ-
ਉਹਨੂੰ ਖਾਨ
ਨੂੰ
ਸਾਨੀ ਸਾਹਿਬ ਉਹਦੇ ਵਿੱਚ ਮੇਨ ਜਿਹੜਾ ਕਾਰਨ ਹੈ ਲਾਲੀ ਜੀ ਉਹਦੇ ਵਿੱਚ ਮੇਨ ਜਿਹੜਾ ਕਾਰਨ ਹੈ ਹਿੰਦੂ ਸਿੱਖਾਂ ਵਿੱਚ ਹਮੇਸ਼ਾ ਫਰਕ ਪਵਾ ਕੇ ਰੱਖਣਾ।
ਸਾਹਿਬ ਬੜੇ ਬੜੇ ਇੱਜ਼ਤ ਨਾਲ ਕਹਿੰਦੇ ਖਾਨ ਸਾਹਿਬ
ਇਹ ਜਿਹੜੀਆਂ ਚਾਹੇ ਪਾਕਿਸਤਾਨੀ ਏਜੰਸੀਆਂ ਨੇ ਚਾਹੇ ਕੁਝ ਹਿੰਦੁਸਤਾਨ ਦੇ ਸ਼ਰਾਰਤੀ ਤੱਤਵ ਨੇ ਉਹ ਚਾਹੁੰਦੇ ਆ ਪੰਜਾਬ 'ਚ ਕਦੇ ਵੀ ਹਿੰਦੂ ਸਿੱਖਾਂ ਦਾ ਜਿਹੜਾ ਰਿਸ਼ਤਾ ਅੱਛਾ ਨਾ ਹੋਵੇ ਇਹਨਾਂ ਵਿੱਚ ਫਰਕ ਪਿਆ ਰਵੇ।
ਡਿਸਟਰਬੈਂਸ ਲੱਗੇ
ਇਹ ਉਸੇ ਦੇ ਤਹਿਤ ਜਿਹੜੀਆਂ ਚੀਜ਼ਾਂ ਹਿੰਦੂਆਂ ਨੂੰ ਬੁਰਾ ਦਿਖਾਉਣਾ ਹੋਰ ਤਬਕਿਆਂ ਨੂੰ ਅੱਛਾ ਦਿਖਾਉਣਾ।
ਭਾਈ ਸਾਡੇ ਪੰਜਾਬੀ ਦੇਖੋ ਪੰਡਤ ਸਾਹਿਬ ਸਾਡੇ ਪੰਜਾਬੀ ਮੂਰਖ ਜਿਹੜਾ ਦੇਖੋ ਉਹ ਮੇਰੀ ਕਿਸੇ ਨਾਲ ਮਿਲਦੀ ਜਿਵੇਂ ਨਾਲ ਗੱਲ ਹੁੰਦੀ ਸੀ। ਕਹਿੰਦਾ ਯਾਰ ਜਿਹੜੀਆਂ ਫਿਲਮਾਂ ਬਣਾਉਂਦੇ ਪਏ ਉਹ ਕੌਣ ਬਣਾਉਂਦਾ? ਸਰਦਾਰ ਸਿੱਖ ਸਮੁਦਾਇ। ਉਹਨੂੰ ਵੇਖਦਾ ਕੌਣ? ਸਿੱਖ ਸਮੁਦਾਇ।
ਨਹੀਂ ਨਹੀਂ ਐਕਚੁਅਲੀ ਪਤਾ ਕੀ ਗੱਲ
ਤੇ ਗੱਲ ਹੈ ਪਾਕਿਸਤਾਨ ਦੇ
ਏਦਾਂ ਦੀ ਗੱਲ ਨਹੀਂ ਭਾਜੀ
ਗੱਲ ਜੀ
ਵਿੱਚ ਜਿਹੜੇ ਗੁਰਦੁਆਰੇ ਤੋੜੇ ਜਾ ਰਹੇ
ਉਹਦੇ ਬਾਰੇ।
ਉਹਦੇ ਬਾਰੇ ਕਿਉਂ ਨਹੀਂ ਦੱਸਦੇ ਲੋਕਾਂ ਨੂੰ ਅੱਜ ਪ੍ਰੇਮ ਆ ਜਾਗ ਰਿਹਾ ਅੱਜ ਅੱਜ ਗੁਰਦੁਆਰਾ ਅੱਜ ਹਰਮੰਦਰ ਸਾਹਿਬ ਦੇ ਜ- ਚਲੋ ਨਮਾਜ਼ ਪੜ੍ਹਾ ਰਹੇ ਉਹਨਾਂ ਦਾ ਪਰਸਨਲ ਝੰਡੇ ਵੀ ਹੈ।
ਮੰਦਰ ਤੋੜੇ ਜਾ ਰਹੇ ਆ ਉਹਦੇ ਬਾਰੇ ਕਿਉਂ ਨਹੀਂ ਚਰਚਾ ਕੀਤੀ ਜਾਂਦੀ ਹਾਂਜੀ
ਲੇਕਿਨ ਉਹ ਚੀਜ਼ ਕਿਉਂ ਨਹੀਂ ਦਿਖਾਉਂਦੇ? ਉਹੀ ਉਹਨਾਂ ਦੇ ਭਰਾ ਉੱਤੇ ਬੈਠੇ ਪਾਕਿਸਤਾਨ ਦੇ ਗੁਰਦੁਆਰਾ ਸਾਹਿਬ ਤੋੜ ਰਹੇ ਨੇ ਮੰਦਰ ਤੋੜ ਰਹੇ ਨੇ।
ਦੋ ਗੱਲਾਂ ਕਲੀਅਰ ਕਰੀਏ
ਉਦੋਂ ਪ੍ਰੇਮ ਖਤਮ ਹੋ ਗਿਆ ਉਹਨਾਂ ਦਾ।
ਕਾਬਲ ਕਾਬਲ ਦੇ ਕਾਬਲ ਦੇ ਵਿੱਚ ਜਦੋਂ ਹੀ ਸਰਕਾਰ ਆਈ ਹੈ ਉਹਨਾਂ ਦੀ ਅਫਗਾਨੀਆਂ ਦੀ ਉਸੇ ਵੇਲੇ ਉਹਨਾਂ ਨੇ ਉਹਨਾਂ ਨੂੰ ਟਾਈਮ ਦਿੱਤਾ ਵੀ ਇੰਨੀ ਦੇਰ ਦੇ ਵਿੱਚ ਗ੍ਰੰਥ ਸਾਹਿਬ ਇੱਥੋਂ ਚੱਕ ਲਓ।
ਅਸੀਂ ਤਾਂ ਇਹ ਚੀਜ਼ ਦਾ ਵਿਰੋਧ ਕਰਦੇ ਆ। ਹਾਂ। ਨਿਕਲ ਜਾਓ। ਉਦੋਂ ਫਿਰ ਹਿੰਦੁਸਤਾਨ ਦੀ ਸ਼ਰਨ ਦਿੱਤੀ ਨਾ ਕਿਸੇ ਹੋਰ ਨੇ ਨਹੀਂ ਦਿੱਤੀ
ਤੇ ਉਦੋਂ ਹਿੰਦੁਸਤਾਨ ਨੇ ਸਰਕਾਰ ਨੇ ਬਕਾਇਦਾ ਜਹਾਜ਼ ਭੇਜ ਕੇ ਗ੍ਰੰਥ ਸਾਹਿਬ ਬਾਅਦ ਵੀ ਦਾ
ਹਾਂ।
ਬੜਾ ਇੱਜ਼ਤ
ਬੁੱਟ ਹਿਮਾਚਲ ਦੇ ਲੈ ਕੇ ਆਏ ਠੀਕ ਹੈ
ਹੁਣ ਵੀ ਲੇਟੈਸਟ ਹੈ ਅਫਗਾਨਿਸਤਾਨ ਦਾ ਕਿਹੜਾ ਏਰੀਆ ਉੱਥੇ ਸਾਡੇ ਸਿਰਫ ਪੰਜ ਪੰਜ ਸਿੱਖ ਵੀ ਰਹੇ ਆ ਤੇ ਉਹ ਗੁਰੂ ਗ੍ਰੰਥ ਸਾਹਿਬ ਲੈ ਕੇ ਵਿਚਾਰੇ ਅ, ਪਾਸੇ ਟਲਦੇ ਫਿਰਦੇ ਆ ਬਚਦੇ ਫਿਰਦੇ ਆ
ਉਹ ਕਿਉਂ ਨਹੀਂ ਦਿਖਾਉਂਦੇ? ਉਹ ਫਿਲਮ ਕਿਉਂ ਨਹੀਂ ਮੰਨਦੀ ਉੱਤੇ?
ਦੋ ਗੱਲਾਂ ਕਰੀਏ ਸਿੱਧੀਆਂ ਜੀ ਜਿਸ ਫਿਲਮ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਰੇ ਲੱਗਦੇ ਪਾਕਿਸਤਾਨ
ਹਾਂਜੀ
ਉਹ ਫਿਲਮ ਨਹੀਂ ਲੱਗਣ ਦੇਣੀ ਚਾਹੀਦੀ।
ਜ਼ਿੰਦਾਬਾਦ ਦੇ ਉਹ ਪੰਜਾਬ 'ਚ ਫਿਲਮ ਨਹੀਂ ਲੱਗਣ ਦੇਣੀ ਸਿੱਧੀ ਗੱਲ ਜਕਾਰਾ ਵੀਰ
ਬਿਲਕੁਲ ਬਿਲਕੁਲ।
ਬਿਲਕੁਲ
ਬਜਰੰਗੇ
ਹਰ ਹਰ
ਹਰ ਹਰ
ਹਰ ਹਰ
ਮਹਾਦੇਵ
ਬੰਮ ਬੰਮ
ਮਹਾਦੇਵ
ਬੋਲੇ।
ਬੋਲੇ ਬੋਲੇ।
ਬੰਮ ਬੰਮ।
ਬੋਲੇ।